ਕਾਂਗਰਸ ਵੱਲੋਂ ਆਪਣੀਆਂ ਰਹਿੰਦੀਆਂ ਟਿਕਟਾਂ ਦੇ ਉੱਪਰ ਵੀ ਆਪਣੇ ਉਮੀਦਵਾਰਾਂ ਦੇ ਨਾਂ ਦੇ ਉੱਪਰ ਤਕਰੀਬਨ ਤਕਰੀਬਨ ਫਾਈਨਲ ਮੋਹਰ ਲੱਗ ਚੁੱਕੀ ਹੈ। ਸੂਤਰਾਂ ਦੇ ਹਵਾਲੇ ਤੋਂ ਵੱਡੀ ਖਬਰ ਹੈ। ਕਿਹੜੇ ਹਲਕੇ ਤੋਂ ਕਿਹੜੇ ਵਿਅਕਤੀ ਨੂੰ, ਕਿਹੜੇ ਵੱਡੇ ਚਿਹਰੇ ਨੂੰ, ਕਿਹੜੇ ਲੀਡਰ ਨੂੰ ਅਨਾਉਂਸ ਕੀਤਾ ਜਾ ਸਕਦਾ ਹੈ ਬੜੀ ਜਲਦੀ, ਉਸ ਬਾਰੇ ਜ਼ਿਆਦਾ ਜਾਣਕਾਰੀ ਲਈ ਮੇਰੇ ਨਾਲ ਨੇ ਮੇਰੇ ਸਹਿਯੋਗੀ ਸੁਖਵਿੰਦਰ ਸਿੰਘ ਸਿੱਧੂ। ਸਿੱਧੂ ਸਾਹਿਬ, ਕਿਵੇਂ ਦੇਖ ਰਹੇ ਹੋ ਕਿ ਕਿਹੜੇ ਨੇ ਉਹ ਚਿਹਰੇ ਨੇ ਜਿਨ੍ਹਾਂ ਦੇ ਨਾਮਾਂ ਦੇ ਉੱਪਰ ਮੋਹਰ ਲੱਗਦੀ ਨਜ਼ਰ ਆ ਰਹੀ ਹੈ?
ਦੇਖੋ, ਆਪਣੇ ਜਿਹੜੇ ਸੋਰਸਸ ਜਾਣਕਾਰੀ ਜਿਹੜੇ ਦੇ ਰਹੇ ਆ ਔਰ ਉਹ ਸੋਰਸਸ ਨੇ ਜਿਨ੍ਹਾਂ ਤੇ ਭਰੋਸਾ ਅੱਗੇ ਵੀ ਆਪਾਂ ਕਰਦੇ ਰਹੇ ਹਾਂ, ਔਰ ਸਭ ਤੋਂ ਪਹਿਲਾਂ ਜਿਹੜੀਆਂ ਆਪਾਂ ਪਹਿਲੀਆਂ 8 ਟਿਕਟਾਂ ਆਈਆਂ ਸੀ ਉਹਨਾਂ ਦੇ ਵਿੱਚੋਂ ਜਿਹੜੇ ਉਹਨਾਂ ਸੂਤਰਾਂ ਨੇ ਜਾਣਕਾਰੀ ਦਿੱਤੀ ਔਰ ਬਿਲਕੁਲ ਉਹ ਸਹੀ ਜਾਣਕਾਰੀ ਸੀ। ਔਰ ਇੱਕ ਵਾਰ ਫਿਰ ਉਹਨਾਂ ਹੀ ਸੂਤਰਾਂ ਦੇ ਵੱਲੋਂ ਇਹ ਜਿਹੜੀ ਦਿੱਤੀ ਜਾਣਕਾਰੀ ਹੈ ਕਿ, ਔਰ ਇਹ ਵੀ ਦੱਸ ਦਿੰਦੇ ਆ ਕਿ ਜਿੰਨਾ ਟਾਈਮ ਟਿਕਟਾਂ ਜਿਹੜੀ ਆ ਨਹੀਂ ਜਾਂਦੀ ਲਿਸਟ, ਉਹਨਾਂ ਟਾਈਮ ਜਿਹੜਾ ਹੈਗਾ ਤੁਹਾਨੂੰ ਪਤਾ ਹੀ ਹੈ ਕਿ ਕਾਂਗਰਸ ਦੀਆਂ ਸਥਿਤੀਆਂ ਜਿਹੜੀਆਂ ਉਹ ਕਿਹੋ ਜਿਹੀਆਂ ਰਹਿੰਦੀਆਂ ਨੇ। ਪਰ ਹਾਂ, ਇਹ ਗੱਲ ਜ਼ਰੂਰ ਹੈ ਕਿ ਇਹ ਗੱਲ ਸੂਤਰ ਜਿਹੜੇ ਦੱਸ ਰਹੇ ਆ ਕਿ ਰਾਜਾ ਵੜਿੰਗ ਜਿਹੜੇ ਆ ਉਹ ਲੁਧਿਆਣਾ ਤੋਂ ਉਮੀਦਵਾਰ ਜਿਹੜੇ 99.9% ਜਿਹੜੇ ਉਹ ਕਹਿੰਦੇ ਹੈਗੇ ਨੇ, ਤਕਰੀਬਨ ਫਾਈਨਲ ਨੇ ਰਾਜਾ ਵੜਿੰਗ ਲੁਧਿਆਣਾ ਤੋਂ। ਤੇ ਦੂਜਾ ਫਿਰੋਜ਼ਪੁਰ ਤੋਂ ਸ਼ੇਰ ਸਿੰਘ ਘੁਬਾਇਆ ਵੀ ਤਕਰੀਬਨ ਸੂਤਰ ਦੱਸ ਰਹੇ ਆ ਕਿ ਉਹਨਾਂ ਨੂੰ ਟਿਕਟ ਜਿਹੜੀ ਆ ਉੱਥੋਂ ਮਿਲ ਸਕਦੀ ਹੈ। ਔਰ ਉੱਥੇ ਹੀ ਜੇ ਗੱਲ ਕਰੀਏ ਆਪਾਂ ਗੁਰਦਾਸਪੁਰ ਦੀ, ਤਾਂ ਗੁਰਦਾਸਪੁਰ ਤੋਂ ਸੁਖਜਿੰਦਰ ਸਿੰਘ ਰੰਧਾਵਾ ਜਿਹੜੇ ਆ, ਜਿਹੜੇ ਕਿ ਪੰਜਾਬ ਦੇ ਉਪ ਮੁੱਖ ਮੰਤਰੀ ਨੇ ਸਾਬਕਾ, ਤਾਂ ਉਹਨਾਂ ਨੂੰ ਜਿਹੜੀ ਆ ਉਹ ਟਿਕਟ ਕਹਿੰਦੇ ਉੱਥੋਂ ਮਿਲ ਸਕਦੀ ਹੈ। ਤਕਰੀਬਨ ਤਕਰੀਬਨ ਇਹਨਾਂ ਤਿੰਨਾਂ ਸੀਟਾਂ ਦੇ ਉੱਪਰ ਜਿਹੜੀ ਆ ਉਹ ਮੋਹਰ ਲੱਗੀ ਹੋਈ ਹੈ। ਔਰ ਇਹ ਵੀ ਸੂਤਰ ਜਾਣਕਾਰੀ ਦੇ ਰਿਹਾ ਕਿ ਅਨੰਦਪੁਰ ਸਾਹਿਬ ਦੀ ਸੀਟ ਜਿਹੜੀ ਹੈ ਉਹ ਤੇ ਪੇਚ ਫਸਿਆ ਹੋਇਆ ਔਰ ਬੜੇ ਗੁੰਝਲਦਾਰ ਤਰੀਕੇ ਨਾਲ ਪੇਚ ਫਸਿਆ ਹੋਇਆ, ਕਿਉਂਕਿ ਰਾਣਾ ਗੁਰਜੀਤ ਸਿੰਘ ਕਹਿੰਦੇ ਆ ਕਿ ਮੰਗ ਕਰ ਰਹੇ ਸੀਗੇ ਕਿ ਟਿਕਟ ਜਿਹੜੀ ਆ ਅਨੰਦਪੁਰ ਸਾਹਿਬ ਦੀ ਮੇਰੇ ਬੇਟੇ ਰਾਣਾ ਇੰਦਰ ਪ੍ਰਤਾਪ ਨੂੰ ਦਿੱਤੀ ਜਾਵੇ। ਰਾਣਾ ਇੰਦਰ ਪ੍ਰਤਾਪ ਦੀ ਕਹਿੰਦੇ ਆ ਕਿ ਕਾਂਗਰਸ ਦੇ ਜਿਹੜੇ ਸੀਨੀਅਰ ਉੱਪਰਲੇ ਲੀਡਰ, ਟੌਪ ਮੋਸਟ ਲੀਡਰ ਨੇ, ਉਹ ਉਹਨੂੰ ਸ਼ਾਮਲ ਨਹੀਂ ਕਰਨਾ ਚਾਹੁੰਦੇ, ਕਿਉਂਕਿ ਉਹਨੇ ਪਾਰਟੀ ਦਾ ਜਿਹੜਾ ਉਹਨਾਂ ਦਾ ਲੀਡਰ ਸੁਲਤਾਨਪੁਰ ਲੋਧੀ ਤੋਂ ਨਵਤੇਜ ਸਿੰਘ ਚੀਮਾ ਨੂੰ ਪਾਰਟੀ ਦੀ ਖਿਲਾਫਤ ਕਰਕੇ ਹਰਾਇਆ ਔਰ ਸ਼ਾਮਲ ਨਹੀਂ ਸੀ ਕਰਨਾ ਚਾਹੁੰਦੇ। ਇਹੋ ਜਿਹੀਆਂ ਚਰਚਾਵਾਂ ਹਲੇ ਵੀ ਸੂਤਰ ਜਾਣਕਾਰੀ ਦੇ ਰਹੇ ਹੈਗੇ ਆ। ਔਰ ਇਹ ਵੀ ਗੱਲ ਹੈ ਕਿ ਰਾਣਾ ਗੁਰਜੀਤ ਸਿੰਘ ਨੂੰ ਅਨੰਦਪੁਰ ਸਾਹਿਬ ਤੋਂ ਦਿੱਤੀ ਜਾ ਸਕਦੀ ਹੈ ਜਾਂ ਖਡੂਰ ਸਾਹਿਬ ਤੋਂ ਇੱਕ ਜਗ੍ਹਾ ਤੇ। ਔਰ ਉਧਰ ਵਿਜੇਂਦਰ ਸਿੰਗਲਾ ਜਿਹੜੇ ਕਿ ਪਹਿਲਾਂ ਸੰਗਰੂਰ ਤੋਂ ਭੱਜ ਕੇ ਆਏ ਕਿ ਪਟਿਆਲਾ ਲੜਨੀ ਹੈ, ਪਟਿਆਲੇ ਮੂਹਰੇ ਗਾਂਧੀ ਸਾਹਿਬ ਟੱਕਰ ਗਏ, ਉਹ ਭੱਜ ਕੇ ਵਾਪਸ ਚਲੇ ਗਏ ਸੰਗਰੂਰ, ਉੱਥੋਂ ਫੇਰ ਖਹਿਰਾ ਸਾਹਿਬ ਟੱਕਰ ਗਏ, ਉਹ ਭੱਜ ਕੇ ਹੁਣ ਅਨੰਦਪੁਰ ਸਾਹਿਬ ਆ ਗਿਆ। ਅਨੰਦਪੁਰ ਸਾਹਿਬ ਆ ਗਏ ਤੇ ਉੱਥੋਂ ਟਿਕਟ ਜਿਹੜੀ ਉਹ ਮੰਗਣ ਲੱਗ ਗਏ ਸੀ। ਔਰ ਹੁਣ ਪਤਾ ਲੱਗਿਆ ਕਿ ਸਿੰਗਲਾ ਸਾਹਿਬ ਔਰ ਰਾਣਾ ਗੁਰਜੀਤ ਦੇ ਵਿੱਚੋਂ ਇੱਕ ਨੂੰ ਟਿਕਟ ਜਿਹੜੀ ਉਹ ਮਿਲ ਸਕਦੀ ਹੈ। ਔਰ ਜੇਕਰ ਉੱਥੋਂ ਸਿੰਗਲੇ ਨੂੰ ਟਿਕਟ ਮਿਲਦੀ ਹੈ ਤਾਂ ਫਿਰ ਰਾਣਾ ਗੁਰਜੀਤ ਨੂੰ ਖਡੂਰ ਸਾਹਿਬ ਤੋਂ ਉਤਾਰਿਆ ਜਾ ਸਕਦਾ ਹੈ ਔਰ ਉੱਥੋਂ ਉਮੀਦਵਾਰ ਬਣਾਇਆ ਜਾ ਸਕਦਾ ਹੈ। ਪਰ ਹੁਣ ਇੱਥੇ ਵੀ ਕਨਫਿਊਜ਼ਨ ਇੱਕ ਹੋਰ ਹੈ ਕਿ ਰਾਣਾ ਗੁਰਜੀਤ ਚਾਹੁੰਦੇ ਆ ਕਿ ਮੇਰੇ ਬੇਟੇ ਨੂੰ ਟਿਕਟ ਦਿੱਤੀ ਜਾਵੇ ਔਰ ਉੱਥੇ ਕਹਿੰਦੇ ਆ ਕਿ congress high command ਉਹਦੇ ਬੇਟੇ ਨੂੰ ਟਿਕਟ ਦੇ ਕੇ ਰਾਜੀ ਨਹੀਂ ਹੈ।
ਔਰ ਉਹ ਹੁਣ ਕਹਿੰਦੇ ਰਾਣੇ ਗੁਰਜੀਤ ਨੂੰ ਕਿ ਤੁਸੀਂ ਖੁਦ ਜਿਹੜੀ ਆ ਇਹਦੇ ਵਿੱਚ ਚੋਣ ਲੜੋ। ਤਾਂ ਸੂਤਰ ਜਾਣਕਾਰੀ ਦੇ ਰਿਹਾ ਕਿ ਤਕਰੀਬਨ ਤਕਰੀਬਨ ਤਿੰਨ ਟਿਕਟਾਂ ਤਾਂ ਫਾਈਨਲ, ਜਿਹੜੇ ਨਾਮ ਦੱਸ ਹੀ ਰਹੇ ਆ ਤਕਰੀਬਨ ਤਕਰੀਬਨ ਕਿ ਰਾਜਾ ਵੜਿੰਗ ਲੁਧਿਆਣਾ ਤੋਂ ਔਰ ਫਿਰੋਜ਼ਪੁਰ ਤੋਂ ਸ਼ੇਰ ਸਿੰਘ ਘੁਬਾਇਆ ਔਰ ਗੁਰਦਾਸਪੁਰ ਤੋਂ ਸੁਖਜਿੰਦਰ ਸਿੰਘ ਰੰਧਾਵਾ। ਔਰ ਗੁਰਦਾਸਪੁਰ ਸੀਟ ਤੇ ਪੇਚ ਜਿਹੜਾ ਉਹ ਇਹ ਦੋ ਨਾਮਾਂ ਤੇ ਨਹੀਂ, ਤਿੰਨ ਨਾਮਾਂ ਤੇ ਮੈਂ ਕਹੂੰਗਾ, ਕਿਉਂਕਿ ਇੱਕ ਤਾਂ ਵਿਜੇਂਦਰ ਸਿੰਗਲਾ ਉੱਥੋਂ ਟਿਕਟ ਮੰਗਦੇ ਆ ਔਰ ਰਾਣਾ ਗੁਰਜੀਤ ਪਰਿਵਾਰ। ਰਾਣਾ ਗੁਰਜੀਤ ਪਰਿਵਾਰ ਇਸ ਕਰਕੇ ਕਹਿ ਰਿਹਾ ਕਿ ਉਹ ਦੋ ਨਾਮ ਨੇ, ਰਾਣਾ ਗੁਰਜੀਤ ਸਿੰਘ ਔਰ ਰਾਣਾ ਇੰਦਰ ਪ੍ਰਤਾਪ ਸਿੰਘ। ਔਰ ਕਾਂਗਰਸ ਸ਼ਾਇਦ ਇਹ ਗੱਲ ਸੋਚਦੀ ਹੈ ਕਿ ਜੇਕਰ ਇੱਕ ਪਾਸੇ ਵਿਕਰਮ ਚੌਧਰੀ ਉਹਨਾਂ ਨੂੰ ਟਿਕਟ ਮੰਗਣ ਕਰਕੇ, ਬਿਆਨਬਾਜ਼ੀ ਕਰਨ ਕਰਕੇ ਉਹਨਾਂ ਤੇ ਐਕਸ਼ਨ ਹੋ ਸਕਦਾ, ਉਹਨਾਂ ਨੂੰ ਸਸਪੈਂਡ ਕੀਤਾ ਜਾ ਸਕਦਾ, ਤਾਂ ਜਿਹੜੇ ਬੰਦੇ ਨੇ ਸ਼ਰੇਆਮ ਖਿਲਾਫਤ ਕਰਕੇ ਪਾਰਟੀ ਦੇ ਉਮੀਦਵਾਰ ਨੂੰ ਹਰਾਇਆ, ਤੇ ਜੇ ਉਹਨੂੰ ਟਿਕਟ ਦੇ ਦਿੰਦੇ ਆ ਤਾਂ ਜਿਹੜਾ ਦੋਹਰਾ ਮਾਪਦੰਡ ਹੋਊਗਾ ਔਰ ਸਵਾਲਾਂ ਦੇ ਜਵਾਬ ਦੇਣੇ ਆ ਔਖੇ ਹੋ ਜਾਣੇ ਆ ਔਰ ਪਾਰਟੀ ਦੇ ਅੰਦਰ ਗਲਤ ਮੈਸੇਜ ਆਊਗਾ। ਔਰ ਇਹ ਗੱਲ ਹੈ ਕਿ ਰਾਣਾ ਇੰਦਰ ਪ੍ਰਤਾਪ ਨੂੰ ਕਾਂਗਰਸ ਜਿਹੜੀ ਹੈ ਸ਼ਾਮਲ ਕਰਨਾ ਨਹੀਂ ਚਾਹੁੰਦੀ, ਇਹ ਗੱਲਾਂ ਜਿਹੜੀਆਂ ਸਾਹਮਣੇ ਆ ਰਹੀਆਂ ਨੇ। ਤਾਂ ਜੇ ਰਾਣਾ ਇੰਦਰ ਪ੍ਰਤਾਪ ਨੂੰ ਨਹੀਂ ਮਿਲਦੀ ਤਾਂ ਰਾਣਾ ਗੁਰਜੀਤ ਨੂੰ ਮਿਲ ਸਕਦੀ ਹੈ। ਰਾਣਾ ਗੁਰਜੀਤ ਪਰਿਵਾਰ ਦੇ ਵਿੱਚੋਂ ਤੇ ਵਿਜੇਂਦਰ ਸਿੰਗਲਾ ਦੇ ਵਿੱਚੋਂ ਇੱਕ ਨੂੰ ਟਿਕਟ ਅਨੰਦਪੁਰ ਦੀ ਮਿਲਣੀ ਹੈ, ਅਨੰਦਪੁਰ ਸਾਹਿਬ ਦੀ। ਔਰ ਜੇਕਰ ਵਿਜੇਂਦਰ ਸਿੰਗਲਾ ਨੂੰ ਅਨੰਦਪੁਰ ਸਾਹਿਬ ਦੀ ਮਿਲ ਜਾਂਦੀ ਹੈ ਤਾਂ ਹਲਕਾ ਖਡੂਰ ਸਾਹਿਬ ਤੋਂ ਫਿਰ ਰਾਣਾ ਗੁਰਜੀਤ ਹੀ ਜਿਹੜੇ ਆਉਣਗੇ, ਕਿਉਂ ਉਧਰਲੇ ਪਾਸੇ ਆਧਾਰ ਹੈਗਾ, ਦੋ ਆਪਣੇ ਹਲਕੇ ਹੈਗੇ ਆ, ਤੀਜਾ ਸਿੱਕੀ ਦਾ ਹੈਗਾ ਔਰ ਜਿਹੜੇ ਉਧਰਲੇ ਪਾਸੇ ਉਹਦਾ ਹੈਗਾ। ਔਰ ਪੰਥਕ ਹਲਕਾ ਜਿਹੜਾ ਹੈਗਾ ਖਡੂਰ ਸਾਹਿਬ ਦਾ, ਉੱਥੇ ਸਿੱਖ ਚਿਹਰਾ ਹੀ ਦੇਣਾ ਪੈਣਾ ਹੈ ਔਰ ਉਹਦੇ ਵਿੱਚ ਜਿਹੜੇ ਰਾਣਾ ਗੁਰਜੀਤ ਹੋ ਸਕਦੇ ਆ। ਔਰ ਅਨੰਦਪੁਰ ਸਾਹਿਬ ਦੇ ਉੱਪਰ ਬੇਸ਼ੱਕ ਕਹਿਣ ਨੂੰ ਅਨੰਦਪੁਰ ਸਾਹਿਬ ਜਿਹੜਾ ਉਹ ਸਿੱਖਾਂ ਦਾ ਬਹੁਤ ਜ਼ਿਆਦਾ ਵੱਡਾ ਸਥਾਨ ਆ ਉਹ, ਔਰ ਪਰ ਉੱਥੇ ਹਿੰਦੂ ਵੋਟ ਜਿਹੜੀ ਕਹਿੰਦੇ ਆ ਕਿ ਕਾਫੀ ਜ਼ਿਆਦਾ ਗਿਣਤੀ 'ਚ ਹੈਗੀ ਹੈ ਔਰ ਉੱਥੇ ਜਿਹੜਾ ਵਿਜੇਂਦਰ ਸਿੰਗਲਾ ਉਹ ਚਿਹਰਾ ਜਿਹੜਾ ਉੱਥੇ ਦਿੱਤਾ ਜਾ ਸਕਦਾ ਹੈਗਾ। ਇਹ ਕਿ ਤਿੰਨ ਟਿਕਟਾਂ ਕਨਫਰਮ ਦੱਸੀਆਂ ਜਾ ਰਹੀਆਂ। ਤਿੰਨ ਟਿਕਟਾਂ ਦੇ ਵਿੱਚ ਲੁਧਿਆਣਾ ਤੋਂ ਰਾਜਾ ਵੜਿੰਗ, ਇਹ ਕਨਫਰਮ ਨਹੀਂ, ਸ਼ੌਕਡ ਹੈ ਕਿਉਂਕਿ ਨਾਮ ਜਿਹੜਾ ਚੱਲ ਰਿਹਾ ਸੀਗਾ ਜਿਹੜੀ ਰਾਜਾ ਵੜਿੰਗ ਦੀ ਤਾਂ ਹੈਗੀ ਆ, ਬੜੀ ਹੈਰਾਨੀ ਵਾਲੀ ਗੱਲ ਹੈ।
ਹਾਂ, ਮੈਂ ਉਹੀ ਸਿੱਧੂ ਸਾਹਿਬ ਪੁੱਛਣਾ ਚਾਹੁੰਦਾ ਸੀਗਾ ਵੀ ਬਾਕੀ ਤਾਂ ਜਿਹੜੇ ਤੁਸੀਂ ਨਾਮ ਦੱਸੇ ਨੇ ਵੀ ਸੂਤਰਾਂ ਦੇ ਹਵਾਲੇ ਤੋਂ ਖਬਰ ਮਿਲੀ ਆ, ਉਹ ਤਕਰੀਬਨ ਤਕਰੀਬਨ ਪਹਿਲਾਂ ਨਾਮ ਅੱਗੇ ਚੱਲ ਰਹੇ ਸੀ, ਲੇਕਿਨ ਹੈਰਾਨੀ ਕਰਨ ਵਾਲਾ ਨਾਮ ਹੈ ਰਾਜਾ ਵੜਿੰਗ ਦਾ, ਕਿਉਂਕਿ ਰਾਜਾ ਵੜਿੰਗ ਦਾ ਨਾਮ ਸ਼ਾਇਦ ਲੁਧਿਆਣੇ ਦੇ ਵਿੱਚ ਗੂੰਜਿਆ ਨਹੀਂ ਸੀਗਾ। ਫਿਰ ਇਹ ਫੈਸਲਾ ਕਿਵੇਂ ਹੋ ਗਿਆ ਹਾਈ ਕਮਾਨ ਦੇ ਵੱਲੋਂ?
ਨਹੀਂ, ਉਹੀ ਹੈ, ਸਮਝੋਂ ਬਾਹਰ ਹੈ, ਹਲੇ ਸ਼ੌਕਡ ਹੈ ਕਿਉਂਕਿ ਉੱਥੇ ਤਿੰਨ ਬਹੁਤ ਅਹਿਮ ਨਾਮ ਜਿਹੜੇ ਗੂੰਜ ਰਹੇ ਸੀਗੇ। ਦੇ ਵਿੱਚੋਂ ਜੇ ਮੈਂ ਗੱਲ ਕਰਾਂ, ਲੁਧਿਆਣਾ ਤੋਂ ਭਾਰਤ ਭੂਸ਼ਣ ਆਸ਼ੂ, ਉਹਨਾਂ ਦਾ ਨਾਮ ਜਿਹੜਾ ਉਹ ਗੂੰਜ ਰਿਹਾ, ਉੱਥੇ ਹੀ ਤੇ ਗੂੰਜ ਰਿਹਾ ਸੀ। ਗੁਰਕੀਰਤ ਕੋਟਲੀ ਦਾ ਵੀ ਨਾਮ ਬਹੁਤ ਵੱਡੇ ਪੱਧਰ ਤੇ ਉੱਥੇ ਗੂੰਜ ਰਿਹਾ ਸੀਗਾ। ਤਾਂ ਹੁਣ ਜੋ ਗੱਲ ਪਤਾ ਲੱਗੀ ਹੈ ਕਿ ਰਾਜਾ ਵੜਿੰਗ ਉੱਥੋਂ, ਸਮਝੋਂ ਬਾਹਰ ਹੈ ਕਿ ਹਾਈ ਕਮਾਨ ਨੇ ਕਿਹੜੀ ਕੈਲਕੂਲੇਸ਼ਨ ਕੀਤੀ ਹੈ, ਸਮਝੋਂ ਬਾਹਰ ਹੈ ਕਿ ਹਾਈ ਕਮਾਨ ਨੇ ਕੀ ਉੱਥੇ ਸਰਵੇ ਕੀਤਾ ਜਿਹਦੇ ਕਰਕੇ
ਜੀ।
ਵੜਿੰਗ ਦੇ ਆਉਣ ਦੇ ਨਾਲ ਉੱਥੇ ਮਜ਼ਬੂਤੀ ਜਿਹੜੀ ਆ ਕਾਂਗਰਸ ਨੂੰ ਜ਼ਰੂਰ ਮਿਲੇ, ਕਿਉਂਕਿ ਕਾਂਗਰਸ ਦੀ ਸੀਟ ਹੈ ਔਰ ਰਾਜਾ ਵੜਿੰਗ ਇੱਕ ਵੱਡਾ ਚਿਹਰਾ ਹੈਗੇ ਆ। ਰਾਜਾ ਵੜਿੰਗ ਕਾਂਗਰਸ ਦੇ ਪ੍ਰਧਾਨ ਹੈ, ਯੂਥ ਕਾਂਗਰਸ ਦੇ ਆਲ ਇੰਡੀਆ ਦੇ ਪ੍ਰਧਾਨ ਰਹੇ ਨੇ, ਮੰਤਰੀ ਰਹੇ ਨੇ ਔਰ ਇਸ ਕਰਕੇ ਉਹ ਵੱਡਾ ਚਿਹਰਾ ਹੈਗੇ ਆ। ਕਿਤੇ ਨਾ ਕਿਤੇ ਫਾਇਦਾ ਜਿਹੜਾ ਉਸ ਚੀਜ਼ ਦਾ ਮਿਲ ਸਕਦਾ। ਭਾਰਤ ਭੂਸ਼ਣ ਆਸ਼ੂ ਦੇ ਨਾਲੋਂ ਰਾਜਾ ਵੜਿੰਗ ਚੰਗੇ ਕੈਂਡੀਡੇਟ ਜਿਹੜੇ ਆ ਉਹ ਸਾਬਤ ਉੱਥੋਂ ਹੋਣਗੇ ਔਰ ਹੋ ਸਕਦਾ ਹੈ ਕਿ ਉਹਨਾਂ ਨਾਮਾਂ ਦੇ ਵਿੱਚ ਸਹਿਮਤੀ ਜਿਹੜੀ ਆ ਉਹ ਨਾ ਬਣ ਰਹੀ ਹੋਵੇ। ਹੋ ਸਕਦਾ ਹੈ ਕਿਉਂਕਿ ਜਿਵੇਂ ਉਪ ਮੁੱਖ ਮੰਤਰੀ ਸਾਬਕਾ ਸੁਖਜਿੰਦਰ ਸਿੰਘ ਰੰਧਾਵਾ ਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ, ਕਿਉਂਕਿ ਆਪਾਂ ਪਹਿਲਾਂ ਵੀ ਇਹ ਗੱਲਾਂ ਸੁਣਦੇ ਰਹੇ ਹਾਂ ਲਖਵਿੰਦਰ ਜੀ ਕਿ ਵੱਡੇ ਚਿਹਰੇ ਮੈਦਾਨ ਦੇ ਵਿੱਚ ਉਤਾਰਨੇ ਆ।
ਜੀ
ਹੁਣ ਇਹ ਗੱਲ ਨਹੀਂ ਸਮਝ ਨਹੀਂ ਲੱਗੀ ਕਿ ਬਠਿੰਡੇ ਤੋਂ ਜੀਤ ਮਹਿੰਦਰ ਸਿੱਧੂ ਨੂੰ ਦੇ ਕੇ, ਕਿਉਂਕਿ ਰਾਜਾ ਵੜਿੰਗ ਹੋਰਾਂ ਨੇ ਬਹੁਤ ਸਖਤ ਟੱਕਰ ਜਿਹੜੀ ਆ ਉਹ ਦਿੱਤੀ ਸੀਗੀ 2019 ਦੀਆਂ ਚੋਣਾਂ ਦੇ ਵਿੱਚ ਬਠਿੰਡੇ ਤੋਂ।
ਜੀ।
ਔਰ ਹੁਣ ਇਹ ਗੱਲ ਸਮਝ ਬਾਹਰੋਂ ਜਿਹੜੀ ਲੱਗ ਰਹੀ ਹੈ ਕਿ ਰਾਜਾ ਵੜਿੰਗ ਨੂੰ ਬਠਿੰਡੇ ਤੋਂ ਟਿਕਟ ਨਾ ਦੇ ਕੇ ਹਾਈ ਕਮਾਨ ਨੇ ਉਹਨਾਂ ਨੂੰ ਲੁਧਿਆਣਾ ਤੋਂ ਕਿਉਂ ਉਮੀਦਵਾਰ ਐਲਾਨਿਆ। ਪਰ ਹਾਂ, ਲੁਧਿਆਣਾ ਸੀਟ ਵੀ ਉਹਨਾਂ ਦੇ ਅਨੁਕੂਲ ਸਹੀ ਰਹਿ ਸਕਦੀ ਹੈ ਔਰ ਲੁਧਿਆਣਾ ਸੀਟ ਜਿਹੜੀ ਆ ਉਹ ਕਾਂਗਰਸੀ ਸੀਟ ਮੰਨੀ ਜਾਂਦੀ ਰਹੀ ਹੈ ਔਰ ਜੇਕਰ ਰਾਜਾ ਵੜਿੰਗ ਪ੍ਰਧਾਨ ਉੱਥੇ ਖੁਦ ਆ ਜਾਂਦੇ ਹੈ ਤਾਂ ਫਿਰ ਕਿਤੇ ਨਾ ਕਿਤੇ ਜਿੱਤ ਉੱਥੇ ਬਹੁਤ ਸੌਖੀ ਹੋ ਜਾਣੀ ਹੈ ਕਾਂਗਰਸ ਦੇ ਲਈ। ਹਾਲਾਂਕਿ ਟੱਕਰ ਤਾਂ ਰਹੇਗੀ ਪਰ ਜਿੱਤ ਦੇ ਚਾਂਸਸ ਜਿਹੜੇ ਆ ਉਹ ਕਾਫੀ ਵੱਧ ਜਾਣਗੇ। ਤਾਂ ਉਧਰ ਸ਼ੇਰ ਸਿੰਘ ਘੁਬਾਇਆ, ਉੱਥੇ ਫਿਰੋਜ਼ਪੁਰ ਦੇ ਵਿੱਚ ਵੱਡਾ ਵੋਟ ਬੈਂਕ ਹੈ ਰੌ ਸਿੱਖ ਬਰਾਦਰੀ ਦਾ ਔਰ ਰੌ ਸਿੱਖ ਬਰਾਦਰੀ ਦੇ ਨੂੰ ਜਿਹੜਾ ਉਹ ਰਿਪਰੈਜ਼ੈਂਟ ਕਰਦੇ ਆ ਸ਼ੇਰ ਸਿੰਘ ਘੁਬਾਇਆ ਔਰ ਉਹਨਾਂ ਨੂੰ ਉੱਥੋਂ ਟਿਕਟ ਜਿਹੜੀ ਹੈ। ਔਰ ਨਾਲ ਹੀ ਨਾਲ ਜੇ ਮੈਂ ਗੱਲ ਕਰਾਂ ਤਾਂ ਸੁਖਜਿੰਦਰ ਸਿੰਘ ਰੰਧਾਵਾ ਕਾਂਗਰਸ ਦਾ ਵੱਡਾ ਨਾਮ ਔਰ ਉਹ ਗੁਰਦਾਸਪੁਰ ਤੋਂ ਜੇਕਰ ਉਤਰ ਜਾਂਦੇ ਆ, ਜੇਕਰ ਉਤਾਰਿਆ ਜਾਂਦਾ ਹੈ ਜਿਵੇਂ ਸੂਤਰ ਜਾਣਕਾਰੀ ਦੇ ਰਿਹਾ, ਤਾਂ ਉਹ ਵੀ ਇੱਕ ਵੱਡਾ ਚਿਹਰਾ ਨੇ, ਬਹੁਤ ਮਜ਼ਬੂਤ ਟੱਕਰ ਜਿਹੜੀ ਆ ਉਹ ਦੇਣਗੇ। ਇਹ ਤਿੰਨੇ ਟਿਕਟਾਂ ਵਧੀਆ ਨੇ ਔਰ ਰਾਣਾ ਗੁਰਜੀਤ ਖਡੂਰ ਸਾਹਿਬ ਤੋਂ ਆ ਸਕਦੇ, ਕਿਉਂਕਿ ਸਿੱਖ ਚਿਹਰਾ ਦੇਣਾ ਪੈਣਾ, ਪੰਥਕ ਹਲਕਾ ਹੈ ਜਿਹੜਾ ਉਹ ਸਿੱਖ ਚਿਹਰਾ ਦੇਣਾ ਪਏਗਾ।
ਜੀ
ਔਰ ਅਨੰਦਪੁਰ ਸਾਹਿਬ ਤੋਂ ਫਿਰ ਹੋ ਸਕਦਾ ਹੈ ਕਿ ਜਿਹੜੇ ਵਿਜੇਂਦਰ ਸਿੰਗਲਾ ਨੇ ਉਹ ਜਿਹੜੇ ਉਮੀਦਵਾਰ ਹੋ ਜਾਣਗੇ। ਯਾਨੀ ਕਿ ਤਿੰਨ ਤਕਰੀਬਨ ਮੋਹਰ ਜਿਹੜੀ ਆ ਉਹ ਦੱਸ ਰਹੇ ਆ ਲੱਗੀ ਹੈ ਔਰ ਦੋ ਦੇ ਉੱਪਰ ਹਾਲੇ ਵੀ ਪੇਚ ਜਿਹੜਾ ਉਹ ਫਸਿਆ। ਪੇਚ ਉਦੋਂ ਹੀ ਨਿਕਲੂਗਾ ਉਹ ਜਦੋਂ ਲਿਸਟ ਜਿਹੜੀ ਆ ਉਹ ਆ ਗਈ ਹੈ।
ਜੀ
ਹੁਣ ਉਹਦੇ ਵਿੱਚ ਵੀ ਮੈਂ ਫੇਰ ਜਾਣਕਾਰੀ ਦੇ ਰਿਹਾ ਕਿ ਰਾਣਾ ਗੁਰਜੀਤ ਆਪਦੇ ਬੇਟੇ ਲਈ ਮੰਗਦੇ ਆ ਤੇ ਔਰ ਰਾਣਾ ਗੁਰਜੀਤ ਬੇਟੇ ਲਈ ਮੰਗਦੇ ਆ ਤੇ ਜਿਹੜੀ ਪਾਰਟੀ ਹੈ ਉਹ ਬੇਟੇ ਨੂੰ ਸ਼ਾਮਲ ਨਹੀਂ ਕਰਨਾ ਚਾਹੁੰਦੀ। ਅਜਿਹੀਆਂ ਚਰਚਾਵਾਂ ਜਿਹੜੀਆਂ ਉਹ ਹੈਗੀਆਂ ਨੇ, ਇਹ ਗੱਲ ਜਿਹੜੀ ਹੈਗੀ ਹੈ।
ਜੀ।
ਔਰ ਦੂਜੇ ਪਾਸੇ ਜੇ ਮੈਂ ਗੱਲ ਕਰਾਂ ਕਿ ਰਾਣਾ ਗੁਰਜੀਤ ਦੇ ਬੇਟੇ ਨੂੰ ਨਾ ਦੇ ਕੇ ਫਿਰ ਜੇ ਰਾਣਾ ਗੁਰਜੀਤ ਨੂੰ ਦਿੰਦੇ ਆ ਤਾਂ ਇਹ ਵੀ ਗੱਲ ਜਿਹੜੀ ਆ ਉਹ ਦੇਖਣ ਵਾਲੀ ਹੋਊਗੀ। ਉੱਥੇ ਦੇਖਣਾ ਪਊਗਾ ਕਿ ਰਾਣਾ ਗੁਰਜੀਤ ਨੂੰ ਦਿੰਦੇ ਆ ਕਿ ਰਾਣਾ ਗੁਰਜੀਤ ਦੇ ਬੇਟੇ ਨੂੰ, ਕਿਉਂਕਿ ਰਾਣਾ ਗੁਰਜੀਤ ਦੇ ਬੇਟੇ ਨੂੰ ਸੋਰਸ ਜਾਣਕਾਰੀ ਦੇ ਰਿਹਾ ਕਿ ਕਾਂਗਰਸ ਸ਼ਾਮਲ ਨਹੀਂ ਸੀ ਕਰਨਾ ਚਾਹੁੰਦੀ।
ਪਰ ਸਿੱਧੂ ਸਾਹਿਬ, ਦੂਜੇ ਪਾਸੇ ਰਾਜਾ ਵੜਿੰਗ ਦੀ ਗੱਲ ਕਰੀਏ ਤਾਂ ਉਹ ਵੀ ਆਪਣੀ ਪਤਨੀ ਲਈ ਟਿਕਟ ਦੀ ਮੰਗ ਕਰ ਰਹੇ ਸੀ, ਫਿਰ ਉਹਨਾਂ ਦੀ ਸਹਿਮਤੀ ਕਿਵੇਂ ਬਣੀ? ਤੇ ਦੂਸਰੀ ਗੱਲ ਇਹ ਵੀ ਪਿਛਲੇ ਦਿਨੀ ਉਹਨਾਂ ਦੇ ਵੱਲੋਂ ਇਹ ਗੱਲ ਵੀ ਕਹੀ ਗਈ ਸੀਗੀ ਇੱਕ ਨਿੱਜੀ ਚੈਨਲ ਦੇ ਉੱਪਰ ਵੀ ਮੈਂ ਸੀਐਮ ਬਣਨਾ ਚਾਹੁੰਦਾ ਗਾ, ਮੇਰੇ ਦਿਲ ਦੀ ਇੱਛਾ ਹੈਗੀ। ਜੇਕਰ ਸੀਐਮ ਬਣਨਾ ਚਾਹੁੰਦੇ ਨੇ 2027 ਦੇ ਤਿਆਰੀਆਂ ਨਾ ਕਰਕੇ ਕੀ ਰਾਜਾ ਵੜਿੰਗ ਇਸ ਸੀਟ ਵਾਸਤੇ ਦਿੱਲੀ ਜਾਣ ਵਾਸਤੇ ਸਹਿਮਤ ਹੋ ਜਾਣਗੇ?
ਨਹੀਂ, ਦੇਖੋ ਜੀ, ਹੁਣ ਇਹ ਤਾਂ ਹੁਣ ਟਾਈਮ ਦੱਸੇਗਾ ਕਿ ਕਿਵੇਂ, ਕਿਉਂਕਿ ਹਲੇ ਤਾਂ ਸੋਰਸ ਤੋਂ ਆਪਾਂ ਜਾਣਕਾਰੀ ਜਿਹੜੀ ਇਹੀ ਲਈ ਹੈ ਕਿ ਟਿਕਟਾਂ ਦੇ ਬਾਰੇ। ਹੁਣ ਬਾਕੀ ਕੀ ਪਲੈਨਿੰਗ ਬਣੀ ਹੈ, ਕੀ ਆਧਾਰ ਬਣਾਇਆ ਉਹਤੇ ਟਿਕਟਾਂ ਦੇਣ ਦਾ, ਉਹ ਜਿਹੜੀ ਗੱਲ ਹੋਊਗੀ ਉਹ ਆਪਾਂ ਆਉਣ ਵਾਲੇ ਦਿਨਾਂ 'ਚ ਜਿਹੜੀ ਆ ਉਹ ਦੇਖਾਂਗੇ। ਫਿਲਹਾਲ ਜਿਹੜੀ ਆ ਉਹ ਜਾਣਕਾਰੀ ਜਿਹੜੀ ਇਹੀ ਹੈ ਕਿ ਇਹਨਾਂ ਟਿਕਟਾਂ ਦੇ ਉੱਪਰ ਜਿਹੜੀ ਉਹ ਮੋਹਰ ਲੱਗੀ ਆ। ਬਾਕੀ ਕੀ ਆਧਾਰ ਬਣਾ ਕੇ ਇਹਨਾਂ ਟਿਕਟਾਂ ਤੇ ਮੋਹਰ ਲਾਉਂਦੀ ਹੈ ਕਾਂਗਰਸ, ਉਹ ਜਿਹੜੀ ਆ ਗੱਲ ਆਪਾਂ ਬਾਅਦ ਦੇ ਵਿੱਚ ਜਿਹੜੀ ਆ ਉਹ ਕਨਫਰਮ ਕਰਨ ਦੀ ਕੋਸ਼ਿਸ਼ ਕਰਾਂਗੇ ਜੀ।
ਧੰਨਵਾਦ ਸਿੱਧੂ ਸਾਹਿਬ, ਧੰਨਵਾਦ।